ਇਹ ਸੰਸਾਰ, ਇਹ ਸਿਆਸਤ ਕਪਟ ਦੀ ਭਰੀ ਹੈ, ਗੱਲੀ ਬਾਤੀ ਸਭ ਬਣਦੇ ਨੇ ਧਾਕੜ ਸਾਥੀਓ। ਅੱਜ ਇਹਨਾਂ ਦੇ ਸਿਰ ਤੇ ਕਰੋੜਾਂ ਰੁਪਏ ਦਾ cow cess ਇਕੱਠਾ ਕੀਤਾ ਜਾਂਦਾ ਹੈ। ਦੇਖ ਲਓ, ਹਾਦਸਿਆਂ ਬਾਅਦ ਮਰ ਕੇ ਉਹਨਾਂ ਦੇ ਸਰੀਰ ਸੜਕ ਤੇ ਜਾਂਦੇ ਨੇ ਆਕੜ ਸਾਥੀਓ, ਸਰੀਰ ਜਾਂਦੇ ਨੇ ਆਕੜ ਸਾਥੀਓ, ਤੇ ਕਰੋੜਾਂ ਰੁਪਈਆ ਗਬਨ ਕਰਨ ਵਾਲਿਆਂ ਵਿੱਚ ਬੜੀ ਹੈ ਆਕੜ ਸਾਥੀਓ, ਬੜੀ ਹੈ ਆਕੜ ਸਾਥੀਓ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸਿਹਤ ਤੋਂ ਅੰਦਾਜ਼ਾ ਲਾ ਲੈਂਦੇ ਹੋ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ ਬੰਗਾ ਰੋਡ ਤੇ ਮੌਜੂਦ ਹਾਂ। ਜਦੋਂ ਨਵਾਂਸ਼ਹਿਰ ਤੋਂ ਬੰਗਿਆਂ ਵੱਲ ਜਾਂਦੇ ਹਾਂ, ਰਸਤੇ ਵਿੱਚ ਇੱਕ ਨਹਿਰ ਆਉਂਦੀ ਹੈ, ਉਹਦੇ ਨਜ਼ਦੀਕ ਮੌਜੂਦ ਹਾਂ। ਔਰ ਇੱਥੇ ਜਦੋਂ ਲੰਘ ਰਹੇ ਸੀਗੇ ਤਾਂ ਇੱਕ ਤਸਵੀਰ ਦੇਖ ਕੇ, ਇੱਕ ਗਊ ਦਾ ਸਰੀਰ ਆਕੜਿਆ ਹੋਇਆ ਦੇਖ ਕੇ ਮਨ ਬਹੁਤ ਉਦਾਸ ਹੋਇਆ, ਬੇਚੈਨ ਹੋਇਆ ਕਿ cow cess ਦੇ ਨਾਮ ਤੇ ਸਾਡੇ ਤੁਹਾਡੇ ਤੋਂ ਕਰੋੜਾਂ ਰੁਪਈਏ ਦਾ Tax ਲਿਆ ਜਾਂਦਾ ਹੈ। ਔਰ ਇਹ ਜਿਹੜੀ ਗਊ ਆ, ਦੱਸਿਆ ਜਾ ਰਿਹਾ ਕੱਲ੍ਹ ਰਾਤ ਐਕਸੀਡੈਂਟ ਹੁੰਦਾ, ਉਸ ਤੋਂ ਬਾਅਦ ਕੱਲ੍ਹ ਰਾਤ ਦੀ ਗਊ ਜਿਹੜੀ ਜ਼ਖਮੀ ਹਾਲਾਤ 'ਚ ਇੱਥੇ ਹੀ ਹੁੰਦੀ ਹੈ ਔਰ ਪਤਾ ਨਹੀਂ ਕਿਹੜੇ ਵੇਲੇ ਦੇ ਪ੍ਰਾਣ ਨਿਕਲਦੇ ਆ, ਤੇ ਹੁਣ ਸਰੀਰ ਪੱਥਰ ਬਣਿਆ ਹੋਇਆ, ਪੱਥਰ। ਰਾਹ ਚੋਂ ਅੱਜ ਦਾ ਜਿਹੜਾ ਆਪਾਂ ਟਰੈਕ ਦੇਖ ਰਹੇ ਹਾਂ, ਸੜਕ, ਹਜ਼ਾਰਾਂ ਗੱਡੀਆਂ ਸਵੇਰ ਦੀਆਂ ਨਿਕਲ ਗਈਆਂ ਹੋਣੀਆਂ, ਕਈ ਅਫਸਰ ਨਿਕਲ ਗਏ ਹੋਣੇ, ਲੇਕਿਨ ਕਿਸੇ ਨੇ ਜ਼ਿੰਮੇਵਾਰੀ ਨਹੀਂ ਸਮਝੀ ਕਿ ਉਹ cow ਹੈ, ਉਹ ਗਊ ਹੈ ਜਿਹਦੇ ਨਾਮ ਤੇ, ਜਿਨ੍ਹਾਂ ਦੇ ਨਾਮ ਤੇ ਕਰੋੜਾਂ ਰੁਪਏ ਦਾ ਸਰਕਾਰ cow cess ਇਕੱਠਾ ਕਰਦੀ ਆ। ਅਠਾਰਾਂ ਚੀਜ਼ਾਂ ਤੇ cow cess ਲਿਆ ਜਾਂਦਾ, ਸ਼ਰਾਬ ਦੀਆਂ ਬੋਤਲਾਂ ਤੇ, ਸੀਮੈਂਟ ਤੇ, ਨਵੀਂ ਗੱਡੀ ਲੈਣੀ ਆ ਉਹਦੇ ਤੇ, ਬਹੁਤ ਸਾਰੀਆਂ ਚੀਜ਼ਾਂ ਤੇ cow cess ਲਿਆ ਜਾਂਦਾ, ਲੇਕਿਨ ਉਹਦੇ ਬਦਲੇ ਇਹਨਾਂ ਬੇਜ਼ੁਬਾਨਾਂ ਨੂੰ ਕੀ ਮਿਲਦਾ? ਹਾਲਾਂਕਿ ਉਹਨਾਂ ਦੀ ਜ਼ੁਬਾਨ ਹੁੰਦੀ ਹੈ, ਅਸੀਂ ਨਹੀਂ ਸਮਝ ਸਕਦੇ ਤਾਂ ਬਹੁਤ ਲਾਹਨਤਾਂ ਪਾਉਂਦੇ ਹੋਣੇ ਆ ਕਿ ਸ਼ਰਮ ਨਾਲ ਡੁੱਬ ਕੇ ਮਰ ਜਾਓ, ਸਾਡੇ ਸਿਰ ਤੇ ਕਰੋੜਾਂ ਰੁਪਈਆ ਇਕੱਠਾ ਕਰ ਲੈਂਦੇ ਆ, ਸਾਨੂੰ ਉਹਦੇ ਬਦਲੇ ਦਿੰਨੇ ਕੀ ਆ? ਇਸ ਗਊ ਦਾ ਪਤਾ ਨਹੀਂ ਕਿਹਨੇ ਕਿਹਨੇ ਦੁੱਧ ਪੀਤਾ ਹੋਣਾ, ਲੇਕਿਨ ਇਸ ਸਮੇਂ ਜਿਹੜੀ ਇਹ ਗਊ ਆ, ਉਹਦੀ ਜਿਹੜੀ ਅੰਤਿਮ ਸਥਿਤੀ ਤੁਸੀਂ ਦੇਖੋ ਕਿੰਨੀ ਮਾੜੀ ਆਈ ਹੈ। ਸਰੀਰ ਸਾਰਾ ਆਕੜਿਆ ਪਿਆ, ਇੱਥੋਂ ਤੱਕ ਕਿ ਪੂਛ ਵੀ ਆਕੜੀ ਪਈ ਹੈ। ਅੰਕਲ ਜੀ ਸਾਡੇ ਨਾਲ ਨੇ, ਸਵੇਰ ਦੇ ਵੀ ਬੜੇ ਉਪਰਾਲੇ ਕਰ ਰਹੇ ਆ, ਕੋਸ਼ਿਸ਼ ਕਰ ਰਹੇ ਆ ਕਿ ਕਿਸੇ ਤਰੀਕੇ ਜਿਹੜੀ ਇਹ ਡੈੱਡ ਬਾਡੀ ਆ ਇਹਨੂੰ ਇੱਕ ਟਿਕਾਣੇ ਤੇ ਲਗਾਇਆ ਜਾਵੇ। ਇਹਨਾਂ ਵੱਲੋਂ ਬੜੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਲੇਕਿਨ ਕੋਸ਼ਿਸ਼ਾਂ ਸਿਰ ਨਹੀਂ ਚੜ੍ਹ ਪਾ ਰਹੀਆਂ। ਪੂਰੀ ਜਾਣਕਾਰੀ ਇਹਨਾਂ ਤੋਂ ਲੈ ਲੈਂਦੇ ਹਾਂ। ਸਤਿ ਸ਼੍ਰੀ ਅਕਾਲ, ਆਪਣਾ ਨਾਮ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਂ ਜੋਗਾ ਸਿੰਘ, ਪਿੰਡ ਕਰੀਹਾ ਜੀ ਸਾਡਾ।
ਜੀ, ਜੋ ਕਿ ਭਾਜੀ ਹਾਦਸਾ ਕੱਲ੍ਹ ਰਾਤੀ ਹੋਇਆ।
ਇਹ ਰਾਤ ਹੋਇਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਗਊ ਤੇ ਫਿਰ ਜ਼ਖਮ ਵੀ ਕਾਫੀ ਮੈਂ ਦੇਖਿਆ।
ਹੁਣ ਜ਼ਖਮ ਤਾਂ ਜ਼ਿਆਦਾ, ਇੱਕ ਤਾਂ ਪਹਿਲਾਂ ਨਾ ਇਹ ਜਿੱਦਾਂ ਆਮ ਜ਼ਿਮੀਂਦਾਰਾਂ ਦੇ ਖੇਤਾਂ 'ਚ ਜਾਂਦੇ ਆ, ਉਹ ਮਾਰਦੇ ਆ, ਉਹ ਜ਼ਖਮ ਤਾਂ ਤਾਂ ਹੋਏ ਉਹ ਸੀ। ਆਹ ਤਾਂ ਜਿੱਦਣ ਦਾ ਹੁਣ ਸਵੇਰ ਦਾ ਰਾਤ ਦਾ ਐਕਸੀਡੈਂਟ ਜ਼ਿਆਦਾ ਹੋਇਆ ਨਾ, ਉਸ ਕਰਕੇ ਕੁਛ ਕੁੱਤੇ ਵੀ ਆਉਂਦੇ। ਅਸੀਂ ਹੁਣ ਜਿੰਨੇ ਕੁ ਨੱਠ ਭੱਜ ਕਰ ਸਕਦੇ ਉਨੀ ਕਰਦੇ ਆ, ਲੇਕਿਨ ਕੋਈ ਚੱਕਣ ਵਾਲਾ ਹੀ ਨਹੀਂ ਆ ਰਿਹਾ ਇੱਥੇ।
ਕੋਈ ਰੱਖਿਆ ਦਲ ਵਾਲਾ ਕੋਈ ਵੀ ਨਹੀਂ ਆਇਆ?
ਕੋਈ ਵੀ ਨਹੀਂ ਹਾਲੇ ਤੱਕ ਪਹੁੰਚਿਆ, ਕਿਸੇ ਦੇ ਕੋਲ ਨਹੀਂ ਹੈ।
ਕੋਈ ਕੋਈ ਗਊਸ਼ਾਲਾ ਵਾਲਾ?
ਨਾ ਜੀ ਨਾ, ਕੋਈ ਵੀ ਨਹੀਂ ਹੈ।
ਕੋਈ ਸਰਕਾਰ ਵੱਲੋਂ?
ਸਰਕਾਰ ਵੱਲੋਂ ਵੀ ਕੁਛ ਵੀ ਨਹੀਂ ਜੀ ਮਹਾਰਾਜ।
ਹੂੰ
ਤੁਹਾਨੂੰ ਤਾਂ ਇਹ ਅਸੀਂ ਤਾਂ ਇਹ ਕਹਿੰਦੇ ਆ ਵੀ ਹੁਣ ਕਈ ਜਾਨਵਰ ਨਹਿਰ ਦੇ ਵਿੱਚ ਡਿੱਗਦੇ ਆ, ਅਸੀਂ ਖੁਦ ਅੱਠ ਅੱਠ ਬੰਦੇ ਇਕੱਠੇ ਹੋ ਕੇ ਇੱਕ ਪਸ਼ੂ ਨੂੰ ਬਾਹਰ ਕੱਢਣੇ ਨੂੰ ਲੱਗ ਜਾਂਦੇ ਆ। ਅਸੀਂ ਤਾਂ ਇਹ ਸੋਚਦੇ ਚਲੋ ਹੋਊ ਸਾਡੀ ਵੀ ਇੱਕ ਦਿਨ ਮੌਤ ਹੋਣੀ ਆ, ਅਸੀਂ ਕਹਿੰਦੇ ਹਾਂ ਇੱਦਾਂ ਨਾ ਹੋਵੇ।
ਪਰ ਮੌਤ ਯਾਦ ਆ, ਜਿਹੜੇ ਇਹਨਾਂ ਦੇ ਸਿਰ ਤੇ ਪੈਸੇ ਖਾਂਦੇ ਉਹਨਾਂ ਨੂੰ ਮੌਤ ਯਾਦ ਨਹੀਂ।
ਸੱਚੀ ਗੱਲ ਆ ਜੀ, ਉਹਨਾਂ ਨੂੰ ਨਹੀਂ ਯਾਦ ਜੀ ਇਸ ਗੱਲ ਨਾਲ। ਹਾਂ, ਇਹ ਗੱਲ ਗਲਤ ਵਾ ਜੀ।
ਤੇ ਹੁਣ ਤੁਹਾਨੂੰ ਕੋਈ ਪੁੱਛ ਕੇ ਗਿਆ ਸਵੇਰ ਦਾ?
ਦੇਖਣ ਇਹ ਤੁਹਾਨੂੰ ਦੱਸਿਆ ਜੀ, ਇੱਕ ਬੰਦਾ ਸਿਰਫ ਆਇਆ ਜੇ, ਉਹ ਵੀ ਲੋਕਲ ਬੰਦਾ ਆ, ਉਹ ਇਹ ਨਹੀਂ ਸੀ ਵੀ ਕੋਈ ਮੁਲਾਜ਼ਮ ਆ ਜਾਂ ਕੋਈ ਹੋਰ ਆ, ਹਾਂ, ਉਹ ਉਹ ਵੀ ਲੋਕਲ ਬੰਦਾ। ਉਹ ਕਹਿੰਦੇ ਜੀ ਅਸੀਂ ਚਮੜੇ ਦਾ ਕੰਮ ਕਰਦੇ ਆ ਵੀ ਅਸੀਂ ਇਹ ਲੈ ਕੇ ਜਾਵਾਂਗੇ, ਪਰ ਪੰਜ ਘੰਟੇ ਹੋ ਗਏ ਉਹ ਵੀ ਹਾਲੇ ਤੱਕ ਆਏ ਨਹੀਂ ਜੀ।
ਇਹ ਦੇਖੋ, ਲੀਗਲੀ ਉਹ ਕਰ ਸਕਦੇ ਕਿ ਨਹੀਂ ਕਰ ਸਕਦੇ ਸਾਨੂੰ ਨਹੀਂ ਨਾ ਪਤਾ, ਇਹਦਾ ਇਹਦਾ ਸਰਕਾਰ ਦਾ ਕੰਮ ਬਣਦਾ।
ਹਾਂਜੀ ਹਾਂਜੀ, ਇਹ ਤਾਂ ਸਰਕਾਰ ਦਾ ਕੰਮ ਤਾਂ ਸਰਕਾਰ ਦਾ, ਪਰ ਸਰਕਾਰ ਦਾ ਕੋਈ ਮੈਂਬਰ ਮੈਂਬਰ ਆਵੇ ਤਾਂ ਤਦੇ ਹੀ ਆ ਨਾ, ਕੋਈ ਆਏ ਨਹੀਂ ਰਿਹਾ,
ਹੂੰ ਹੂੰ
ਕਿਸੇ ਨੂੰ ਨਹੀਂ ਹੈਗਾ, ਇਹ ਰੋਡ ਵਾਲਿਆਂ ਨੂੰ ਨਹੀਂ ਹਾਲੇ ਤੱਕ ਇਹ ਨਹੀਂ ਖਬਰ।
ਹੂੰ ਦੇਖੋ, ਇਹ ਰੱਖਿਆ ਦਲ ਵਾਲੇ ਜਿਹੜੇ ਸਾਡੇ ਭਰਾ ਆ ਉਹਨਾਂ ਨੂੰ ਵੀ ਬੇਨਤੀ ਕਰਦੇ ਆ, ਇਹ ਸਰਕਾਰਾਂ ਨੂੰ ਵੀ ਬੇਨਤੀ ਕਰਦੇ ਆ। ਅੰਕਲ ਹੋਣੀ ਤਾਂ ਇੱਥੇ ਆਪਣਾ ਖੋਖਾ ਚਲਾਉਂਦੇ ਆ ਤੁਸੀਂ ਨਾ, ਮਿਹਨਤ ਕਰਦੇ, ਇੱਥੇ ਹਜ਼ਾਰਾਂ ਲੋਕਾਂ ਨੇ ਆਉਣਾ, ਇਹ ਬੀਜ਼ੀ ਵੀ ਹੋ ਸਕਦੇ ਚਾਹ ਬਣਾਉਣ 'ਚ।
ਹਾਂਜੀ
ਕੋਈ ਜਿਵੇਂ ਤੁਸੀਂ ਕਹਿੰਦੇ ਕਿ ਚਮੜੇ ਵਾਲਾ ਆ ਗਿਆ, ਕੱਲ੍ਹ ਨੂੰ ਲੜਾਈ ਝਗੜਾ ਵੀ ਉਸ ਤੋਂ ਚੰਗਾ ਆਪ ਹੀ ਪਹਿਲੇ ਚੱਕ ਕੇ ਲੈ ਜਾਓ।
ਹਾਂਜੀ, ਸਹੀ ਗੱਲ ਆ ਜੀ, ਇਹ ਤਾਂ ਹੋਣਾ ਇੱਦਾਂ ਹੀ ਚਾਹੀਦਾ ਆ, ਪਰ ਕੋਈ ਆਵੇ ਤਦੇ ਹੀ ਆ। ਜੇ ਅਸੀਂ ਕਿਸੇ ਨੂੰ ਕਹਿੰਦੇ ਆ ਉਹ ਹਜ਼ਾਰ ਪੰਦਰਾਂ ਸੌ ਰੁਪਈਆ ਮੰਗ ਰਿਹਾ ਆ, ਇੰਨੇ ਤਾਂ ਸਾਡੇ ਖੋਖੇ 'ਚ ਆਮਦਨ ਹੈ ਨਹੀਂ ਗੀ।
ਫਿਰ ਉਹਦੀ ਉਨੀ ਆਮਦਨ ਨਹੀਂ ਆਣੀ, ਉਨੀ ਇਨਕਮ ਹੈ ਨਹੀਂ,
ਉਹੀ ਗੱਲ ਆ, ਇੰਨੀ ਤਾਂ ਇਨਕਮ ਵੀ ਹੈ ਨਹੀਂ ਗੀ ਜੇ ਅਸੀਂ ਕਹੀਏ ਵੀ ਅਸੀਂ ਇੰਨਾ ਕਰ ਦਈਏ।
ਮੈਂ ਕਹਿੰਦਾ ਉਨੀ ਸੇਲ ਨਹੀਂ ਹੋਣੀ, ਇਨਕਮ ਦਾ ਦੂਰ ਦੀ ਹੈ ਨਾ।
ਨਹੀਂ ਜੀ ਨਹੀਂ,
ਚਲੋ ਤੁਸੀਂ ਆਪਣੇ ਵੱਲੋਂ ਰੋਕ ਰੋਕ ਕੇ ਉਪਰਾਲੇ ਕਰ ਰਹੇ, ਜੇ ਕੋਈ ਆਉਂਦਾ ਆ ਤੇ
ਦੇਖਦੇ ਆ ਜੀ, ਜੇ ਕੋਈ ਨਾ ਕੋਈ ਆਊਗਾ ਤਾਂ ਜ਼ਰੂਰ ਕਰਾਂਗੇ ਜੋ ਕੁਝ ਵੀ ਹੋ ਸਕਿਆ ਜੀ।
ਕੋਈ ਨਹੀਂ, ਆਪਾਂ ਵੀ ਇਹ ਵੀਡੀਓ ਪਹੁੰਚਾ ਦੇਣੀ ਹੈ ਪ੍ਰਸ਼ਾਸਨ ਤੱਕ। ਅਸੀਂ ਵੀ ਕੋਸ਼ਿਸ਼ ਕਰਦੇ ਤੁਹਾਡਾ ਫੋਨ ਨੰਬਰ ਲੈ ਜਾਣਾ, ਨਹੀਂ ਹੋਇਆ ਤਾਂ ਤੁਹਾਡੇ ਤੇ ਬੋਝ ਨਹੀਂ ਪੈਂਦਾ, ਤੁਹਾਡੇ ਤੇ ਬੋਝ ਨਹੀਂ ਪੈਣ ਦਿੰਦੇ।
ਠੀਕ ਠੀਕ ਹੈ ਜੀ।
ਪਰ ਇੱਥੋਂ ਹਜ਼ਾਰਾਂ ਗੱਡੀਆਂ ਨਿਕਲ ਗਏ ਹੋਣੇ ਆ, ਕਿਸ ਨੇ ਕੋਈ
ਕਿਸੇ ਨੇ ਨਹੀਂ ਰੋਕਦਾ ਨਹੀਂ, ਕਿਸੇ ਨੇ ਵੀ ਨਹੀਂ ਇੱਦਾਂ ਦਾ। ਦੇਖੋ ਮੈਂ ਤੁਹਾਨੂੰ ਦੱਸੀ ਜਾਂਦਾ ਵੀ ਇਹ ਤਾਂ ਸੌ ਦੇ ਵਿੱਚੋਂ, ਸੌ ਚੋਂ ਨਹੀਂ ਹਜ਼ਾਰਾਂ ਦੇ ਵਿੱਚੋਂ ਕਿਤੇ ਇੱਕ ਅੱਧਾ ਬੰਦਾ ਹੋਊਗਾ ਜਿਹਦੇ ਦਿਲ ਦੇ ਵਿੱਚ ਇਹ ਰਹਿਮ ਆਊਗਾ।
ਤਰਸ ਆਉਂਦਾ ਨਾ।
ਹੂੰ
ਦੇਖੋ ਕਿੰਨੀ ਮਾਯੂਸੀ ਵਾਲੀ ਗੱਲ ਹੈ। ਅੱਛਾ, ਤੁਹਾਨੂੰ ਤੁਹਾਨੂੰ ਪਤਾ ਮੈਂ ਨਾ ਕੱਲ੍ਹ ਹੀ ਡਾਟਾ ਪੜ੍ਹਦਾ ਸੀ, ਆਪਣੇ ਅਠਾਰਾਂ ਸੈਗਮੈਂਟ ਹੈ, ਅਠਾਰਾਂ ਚੀਜ਼ਾਂ ਤੇ, ਅਠਾਰਾਂ ਵਸਤਾਂ ਤੇ ਟੈਕਸ ਲਿਆ ਜਾਂਦਾ, cow cess, ਕਿ ਗਊ ਦੀ ਰੱਖਿਆ ਕਰਨੀ ਆ।
ਬਹੁਤ। ਹੂੰ ਹੂੰ
ਠੀਕ ਹੈ ਜੀ, ਜਿਹੜੇ ਅਵਾਰਾ ਪਸ਼ੂ ਉਹਨਾਂ ਦੀ ਰੱਖਿਆ ਕਰਨੀ, ਅਵਾਰਾ ਨਹੀਂ ਬੇਸਹਾਰਾ ਨੇ ਵਿਚਾਰੇ, ਕਿਉਂਕਿ ਪਹਿਲਾਂ ਦੁੱਧ ਤਾਂ ਲਿਆ ਹੋਣਾ ਇੱਥੋਂ, ਪਹਿਲਾਂ ਨਿਚੋੜ ਕੇ ਛੱਡ ਦਿੱਤਾ।
ਹੂੰ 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 ਇੱਦਾਂ ਦਾ ਅਸੀਂ ਤਾਂ ਛੱਡ ਦਿੱਤਾ ਜੀ।
ਸ਼ਰਾਬ ਤੇ ਟੈਕਸ ਲੈਂਦੇ ਆ, ਕੰਸਟਰਕਸ਼ਨ ਤੇ ਲੈਂਦੇ ਆ, ਨਵੀਂ ਗੱਡੀ ਲੈਣੀ ਉੱਤੇ, ਸੀਮੈਂਟ ਤੇ ਆ।
ਹੂੰ ਹੂੰ
ਔਰ ਨਵੇਂ ਸ਼ਹਿਰ 'ਚ ਹਜ਼ਾਰਾਂ ਦੇ ਹਿਸਾਬ ਨਾਲ, ਲੱਖਾਂ ਦੇ ਹਿਸਾਬ ਨਾਲ ਪੇਟੀਆਂ ਵਿਕਦੀਆਂ ਸ਼ਰਾਬ ਦੀਆਂ, ਔਰ ਹਰ ਬੋਤਲ ਤੇ ਟੈਕਸ ਆ, ਤਾਂ ਕਿੱਥੇ ਜਾਂਦਾ ਉਹ?
ਪਤਾ ਨਹੀਂ ਜੀ, ਇਹ ਤਾਂ ਗੌਰਮੈਂਟ ਨੂੰ ਹੁਣ ਪਤਾ ਕੀ ਗੱਲ।
ਮੈਂ ਉਹੀ ਗੱਲ ਕਰਦਾ ਨਾ, ਇਹ ਤੋਂ ਮੇਰਾ ਤੁਹਾਡਾ ਦੋਨਾਂ ਦਾ ਸਵਾਲ ਆ, ਸਾਡਾ ਦੋਨਾਂ ਦਾ ਸਵਾਲ ਹੈ ਕਿ ਕਿੱਥੇ ਜਾਂਦਾ।
ਹਾਂਜੀ ਹਾਂਜੀ, ਇਹ ਉਹੀ ਤਾਂ ਗੱਲ ਆ ਜੀ। ਇਹ ਤਾਂ ਹੁਣ ਕੋਈ ਨਾ ਕੋਈ ਸੰਸਥਾ ਤਾਂ ਰੱਖਣੀ ਚਾਹੀਦੀ ਹੈ। ਦੇਖੋ ਹੁਣ ਡਿੱਗਿਆ ਪਸ਼ੂ ਮਰ ਗਿਆ, ਇਹਨੂੰ ਚੱਕਣਾ ਤਾਂ ਫਰਜ਼ ਬਣਦਾ ਨਾ।
ਹਾਂ, ਅੱਛਾ, ਹੁਣ ਮੂਹਰੇ ਸਰਦੀਆਂ ਆਣੀਆਂ, ਹੋਰ ਕਹਿੰਦੇ ਹਾਦਸੇ ਹੋਣੇ ਆ।
ਉਹੀ ਗੱਲ ਆ, ਬਹੁਤ ਹਾਦਸੇ ਹੁਣ ਹੋ ਰਹੇ ਜੀ ਇਸ ਟਾਈਮ। ਇੱਕ ਤਾਂ ਇਹ ਰੋਡ ਹਾਈਵੇ ਆ ਨਾ, ਹਾਈਵੇ ਕਰਕੇ ਜ਼ਿਆਦਾ ਫਾਸਟ ਗੱਡੀ ਚੱਲ ਰਹੀ ਆ।
ਹਾਂ, ਗੱਡੀ ਵੀ ਡੇਢ ਸੌ ਤੋਂ ਘੱਟ ਨਹੀਂ ਕੋਈ ਚਲਾਉਂਦਾ ਮੈਂ ਦੇਖਦਾ।
ਨਹੀਂ ਜੀ ਨਹੀਂ, ਹਾਂ।
ਚਲੋ, ਅ, ਜੋਗਾ ਸਿੰਘ ਭਾਜੀ ਹੁਣਾਂ ਨੇ ਜਦੋਂ ਆਏ, ਅਸੀਂ ਇਹਨਾਂ ਨਾਲ ਗੱਲ ਕੀਤੀ, ਇਹਨਾਂ ਦੇ ਦਿਲ 'ਚ ਵੀ ਇੱਕ ਦਰਦ ਸੀ। ਇਹ ਵੀ ਕਹਿੰਦੇ ਕਿ ਯਾਰ ਮੈਂ ਸਵੇਰ ਦਾ ਕੋਸ਼ਿਸ਼ ਕਰਦਾ, ਮੇਰੀ ਤਾਂ ਇੰਨੀ ਸੇਲ ਵੀ ਨਹੀਂ ਹੈਗੀ, ਨਹੀਂ ਤਾਂ ਮੈਂ ਹੀ ਆਪੇ ਹੀ ਚੁਕਾ ਕੇ ਸਾਈਡ ਤੇ ਕਰਾ ਦਿੰਦਾ, ਜਿੱਥੇ ਤੱਕ ਪਹੁੰਚਾਉਣਾ ਸੀ ਉੱਥੇ ਪਹੁੰਚਾ ਦਿੰਦਾ। ਇਹ ਆਪਣੇ ਵੱਲੋਂ ਕੋਸ਼ਿਸ਼ਾਂ ਕਰ ਰਹੇ ਆ, ਲੇਕਿਨ ਸ਼ਰਮ ਉਹਨਾਂ ਨੂੰ ਆਉਣੀ ਚਾਹੀਦੀ ਆ ਜਿਹੜੇ ਕਰੋੜਾਂ ਰੁਪਏ ਦਾ Tax ਇਕੱਠਾ ਕਰਕੇ ਜਿੱਥੇ ਲੱਗਣਾ ਚਾਹੀਦਾ ਉੱਥੇ ਨਹੀਂ ਲਾਉਂਦੇ। ਚਲੋ, ਬਹੁਤ ਸ਼ੁਕਰੀਆ ਜੋਗੇ ਭਾਜੀ, ਤੁਹਾਡਾ ਨੰਬਰ ਲੈ ਲੈਣਾ ਮੈਂ ਵੀਡੀਓ ਕੱਟ ਕੇ। ਤੇ ਸਾਥੀਓ, ਇੱਕ ਵਾਰੀ ਫਿਰ ਤੋਂ ਐਡਰੈਸ ਕਨਫਰਮ ਕਰ ਦਿੰਦੇ ਆ। ਨਵਾਂ ਸ਼ਹਿਰ ਤੋਂ ਜਦੋਂ ਬੰਗਿਆਂ ਵੱਲ ਨੂੰ ਆਉਂਦੇ ਆ ਤਾਂ ਪਹਿਲੀ ਜਿਹੜੀ ਪੁਲੀ ਆਉਂਦੀ ਆ, ਉੱਥੇ ਇਹ ਜਿਹੜੀ ਡੈੱਡ ਬੋਡੀ ਪਈ ਆ ਔਰ ਆਕੜੀ ਪਈ ਆ। ਤੇ ਕਹਿੰਦੇ ਕਿ ਕੁੱਤੇ ਵੀ ਆ ਰਹੇ ਆ ਡੈੱਡ ਬੋਡੀ ਦੇ ਉੱਤੇ, ਕਹਿੰਦੇ ਉਹਨਾਂ ਨੂੰ ਵੀ ਮੈਂ ਰੋਕ ਰਿਹਾ, ਜਿੰਨਾ ਕੁ ਕਰ ਸਕਦੇ ਹੋ ਕਰ ਰਿਹਾ ਕਰ ਰਹੇ ਨੇ। ਪਰ ਸਾਡੀ ਆਪਣੀ ਜ਼ਿੰਮੇਵਾਰੀ ਵੀ ਬਣਦੀ ਹੈ ਤੇ ਪ੍ਰਸ਼ਾਸਨ ਦੀ ਖਾਸ ਕਰਕੇ ਜ਼ਿੰਮੇਵਾਰੀ ਬਣਦੀ ਹੈ ਕਿ ਜੇ ਕਰੋੜਾਂ ਰੁਪਏ ਦਾ Tax ਲੈ ਸਕਦੇ ਆ ਤਾਂ ਫੈਸਿਲਿਟੀ ਕਿਉਂ ਨਹੀਂ ਦੇ ਸਕਦੇ? ਇਹ ਹੁਣ ਤਾਂ ਡੈਥ ਹੋ ਗਈ ਹੈ, ਹੁਣ ਕਿਹੜਾ ਚਾਰਾ ਪਾਣਾ ਪੈਣਾ, ਹੁਣ ਕਿਹੜਾ ਬੰਨਣਾ ਪੈਣਾ, ਹੁਣ ਕਿਹੜਾ ਟੇਕ ਕੇਅਰ ਕਰਨੀ ਪੈਣੀ, ਹੁਣ ਕਿਹੜਾ ਇਲਾਜ ਕਰਨਾ, ਹੁਣ ਤਾਂ ਡੈੱਡ ਬਾਡੀ ਲੈ ਕੇ ਜਾਣੀ ਹੈ, ਟਿਕਾਣੇ ਤੇ ਲੈ ਕੇ ਜਾਣੀ ਹੈ, ਤਾਂ ਹੁਣ ਤਾਂ ਆ ਜਾਓ। ਇਹੀ ਬੇਨਤੀ ਆ, ਇਹੀ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਕਰੋੜਾਂ ਰੁਪਏ ਦਾ Tax ਇਕੱਠਾ ਹੁੰਦਾ, ਮੂਹਰੇ ਸਰਦੀਆਂ ਨੇ, ਫੌਗ ਵੀ ਪੈਣੀ ਸ਼ੁਰੂ ਹੋ ਜਾਣੀ, ਸਮੌਗ ਹਟ ਗਈ ਆ, ਫੌਗ ਸ਼ੁਰੂ ਹੋਏ ਨੇ, ਬਹੁਤ ਸਾਰੇ ਹਾਦਸੇ ਹੁੰਦੇ ਆ। ਮੈਂ ਆਪਣਾ ਇੱਕ ਬਹੁਤ ਕੀਮਤੀ ਯਾਰ ਇਦਾਂ ਦੇ ਹਾਦਸੇ 'ਚ ਗਵਾ ਚੁੱਕਾ ਔਰ ਉਮੀਦ ਕਰਦਾ ਕਿ ਸਰਕਾਰਾਂ ਸਤਰਕ ਹੋਣ, ਸਰਕਾਰਾਂ ਜਾਗਣ ਤੇ ਕਦੀ ਵੀ ਇਦਾਂ ਦਾ ਕੋਈ ਹਾਦਸਾ ਨਾ ਹੋਵੇ ਤੇ ਪਸ਼ੂ ਕਦੀ ਵੀ ਬੇਸਹਾਰਾ ਨਾ ਹੋਵੇ। ਅਵਾਰਾ ਨਹੀਂ ਹੁੰਦਾ, ਬੇਸਹਾਰਾ ਹੁੰਦਾ, ਕਿਉਂਕਿ ਇਹਨਾਂ ਦੇ ਸਿਰ ਤੋਂ ਬਹੁਤ ਪੈਸੇ ਕਮਾਏ ਜਾਂਦੇ ਆ ਜਿਹੜੇ ਇਹਨਾਂ ਤੱਕ ਨਹੀਂ ਪਹੁੰਚਦੇ, ਇਹਨਾਂ ਤੱਕ ਲਾਭ ਨਹੀਂ ਪਹੁੰਚਦਾ। ਬਹੁਤ ਬਹੁਤ ਸ਼ੁਕਰੀਆ।